ਮਾਛੀਵਾੜਾ ਸਾਹਿਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਪਰਮਿੰਦਰ ਸਿੰਘ ਦੀ ਪ੍ਰਾਪਰਟੀ ਫਰੀਜ਼ ਕਰ ਲਈ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਮੋਹਿਤ ਕੁਮਾਰ ਸਿੰਗਲਾ ਨੇ ਦੱਸਿਆ ਕਿ ਪਰਮਿੰਦਰ ਸਿੰਘ ਤੇ ਕੁੱਲ 17 ਪਰਚੇ ਦਰਜ ਹਨ, ਜਿਸ ਵਿੱਚ ਨਸ਼ਿਆਂ ਦੀ ਤਸਕਰੀ, ਲੜਾਈ ਝਗੜੇ ਅਤੇ ਨਜਾਇਜ਼ ਸ਼ਰਾਬ ਵੇਚਣ ਦੇ ਹਨ। ਉਹਨਾਂ ਨੇ ਦੱਸਿਆ ਕਿ ਪਰਮਿੰਦਰ ਸਿੰਘ ਤੇ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ ਸੀ, ਜਿਸ ਦੇ ਚੱਲਦੇ ਇਸ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ।
ਸਰ, ਇੱਥੇ ਪ੍ਰਾਪਰਟੀ ਹੈ ਜਿਹੜੀ ਸੀਜ਼ ਕੀਤੀ ਗਈ ਹੈ ਜਾਂ ਕੀ ਹੈ ਪੂਰਾ ਮਾਮਲਾ? ਕਿੰਨੇ ਮੁਕੱਦਮੇ ਨੇ ਦਰਜ, ਕਿਸ ਦੀ ਪ੍ਰਾਪਰਟੀ ਹੈ?
ਇਹ ਜੀ ਪਰਮਿੰਦਰ ਸਿੰਘ ਉਰਫ ਟਿੱਡਾ ਹੈ, ਮਾਛੀਵਾੜਾ ਦਾ ਰਹਿਣ ਵਾਲਾ। ਇਹਦੇ ਤੇ ਕੁੱਲ 17 ਮੁਕੱਦਮੇ ਦਰਜ ਨੇ। ਇਹਦੇ ਵਿੱਚ ਕੁਝ ਐਕਸਾਈਜ਼ ਦੇ ਪਰਚੇ ਨੇ, ਕੁਝ ਐਨਡੀਪੀਐਸ ਐਕਟ ਦੇ ਮੁਕੱਦਮੇ ਨੇ, ਕੁਝ ਲੜਾਈ ਝਗੜੇ ਦੇ ਮੁਕੱਦਮੇ ਨੇ। ਤੇ ਕਮਰਸ਼ੀਅਲ ਐਨਡੀਪੀਐਸ ਕੇਸ ਦੇ ਵਿੱਚ ਕਮਰਸ਼ੀਅਲ ਜਿਹੜੀ ਕੁਆਂਟੀਟੀ ਦੀ ਰਿਕਵਰੀ ਹੋਈ ਸੀ, ਉਸ ਕੇਸ ਦੇ ਵਿੱਚ ਇਹਨਾਂ ਦੀ ਪ੍ਰੋਪਰਟੀ, ਜਿਹੜਾ ਇਹ ਘਰ ਹੈਗਾ, ਇਹਦੀ ਵੈਲਿਊਏਸ਼ਨ ਕਰਾਈ ਗਈ ਸੀ। ਇਹ ਕੰਪੀਟੈਂਟ ਅਥਾਰਟੀ ਨੂੰ ਕੇਸ ਭੇਜਿਆ ਗਿਆ ਸੀ, ਜਿੱਥੇ ਇਹ ਆਪਦਾ ਜਸਟੀਫਾਈ ਨਹੀਂ ਕਰਾ ਸਕੇ ਤੇ ਇਹਨਾਂ ਦੀ ਪ੍ਰੋਪਰਟੀ ਫਰੀਜ਼ ਕਰ ਦਿੱਤੀ ਗਈ ਹੈ। ਤੇ ਅਗਲੇ ਜਦੋਂ ਤੱਕ ਇਹਨਾਂ ਦਾ ਹੁਕਮ ਨਹੀਂ ਆਉਂਦੇ ਹੈਗੇ, ਹੁਣ ਇਹ ਪ੍ਰੋਪਰਟੀ ਨੂੰ ਕਿਤੇ ਵੇਚ ਨਹੀਂ ਸਕਦੇ, ਕੋਈ ਅੱਗੇ ਲੀਜ਼ ਤੇ ਨਹੀਂ ਦੇ ਸਕਦੇ, ਨਾ ਇਹਦੇ ਸੰਬੰਧੀ ਕੋਈ ਹੋਰ ਕੁਛ ਇਹ ਕਰ ਸਕਦੇ।
ਸਰ, ਜੇ ਗੱਲ ਕਰੀਏ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਪ੍ਰਾਪਰਟੀ ਸੀਜ਼ ਹੋ ਸਕਦੀਆਂ ਨੇ, ਜਿਵੇਂ ਸਮਰਾਲਾ ਮਾਛੀਵਾੜਾ ਦੀ ਗੱਲ ਕਰੀਏ?
ਬਿਲਕੁਲ ਜੀ, ਇਹ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਇਸ ਚੀਜ਼ ਦੇ ਉੱਤੇ। ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਲੁਧਿਆਣਾ ਰੇਂਜ ਸਾਹਿਬ, ਐਸਐਸਪੀ ਖੰਨਾ ਸਾਹਿਬ ਦੀਆਂ ਸਾਨੂੰ ਸਖਤ ਹਦਾਇਤਾਂ ਨੇ, ਜਿਹੜੇ ਵੀ ਬੰਦੇ ਨਸ਼ੇ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਹਰ ਤਰਫ ਤੋਂ ਸੱਟ ਮਾਰ ਰਹੇ ਹਾਂ, ਉਹਨਾਂ ਦੇ ਰਿਕਵਰੀ ਕਰ ਰਹੇ ਹਾਂ, ਉਹਨਾਂ ਦੇ ਉੱਤੇ ਐਫਆਈਆਰ ਅਸੀਂ ਰਜਿਸਟਰ ਕਰਕੇ ਉਹਨਾਂ ਨੂੰ ਅਰੈਸਟ ਵੀ ਕਰ ਰਹੇ ਹਾਂ ਅਤੇ ਜਿਹੜੀ ਉਹਨਾਂ ਦੀ ਇਲੀਗਲ ਕਮਾਈ ਦੇ ਨਾਲ, ਜਿਹੜੀ ਨਸ਼ੇ ਨੂੰ ਵੇਚ ਕੇ ਕਮਾਈ ਕਰਕੇ ਇਹਨਾਂ ਨੇ ਪ੍ਰੋਪਰਟੀ ਬਣਾਈ ਹੈ, ਅਸੀਂ ਉਹਨਾਂ ਨੂੰ ਵੀ ਫਰੀਜ਼ ਕਰਵਾ ਰਹੇ ਹਾਂ। ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਇਹੋ ਜਿਹੇ ਪ੍ਰੋਪਰਟੀ ਫਰੀਜ਼ਰਸ ਦੇਖਣ ਨੂੰ ਮਿਲਣਗੇ।